ਗਉੜੀ ਮਾਝ ਮਹੱਲਾ ਪੰਜਵਾਂ। ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ। ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ। ਸੱਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਉ। ਰਹਾਉ। ਹੋਰ ਸਾਧ ਸਭ ਫਿੱਕਿਆ ਤਨ ਮਨ ਫਿੱਕਾ ਹੋਏ। ਬਿਨ ਪਰਮੇਸ਼ਰ ਜੋ ਕਰੇ ਫਿੱਟ ਸੋ ਜੀਵਨ ਸੋਏ। ਆਂਚਲ ਗਹਿ ਗਏ ਸਾਧ ਕਾ ਤਰਨਾ ਇਹ ਸੰਸਾਰ। ਪਾਰ ਬ੍ਰਹਮ ਅਰਾਧੀਏ ਉਧਰੇ ਸਭ ਪਰਵਾਰ। ਸਾਜਨ ਬੰਦ ਸੁਮਤ ਸੋ ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਏ ਕੈ ਪਰ ਉਪਕਾਰ ਕਰੇ। ਮਾਲ ਖਜ਼ਾਨਾ ਥਿਹੁ ਘਰ, ਮਾਲ ਖਜ਼ਾਨਾ ਥੇ ਘਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰੇ ਪ੍ਰਭ ਤੁਧ ਨੂੰ ਮੰਗੇ ਦਾਨ। ਨਾਨਕ ਜਾਚਕ ਦਰ ਤੇਰੇ ਪ੍ਰਭ ਤੁਧ ਨੂੰ ਮੰਗੇ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਅਠਾਰਾਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਦੇਖੋ, ਸਤਿਗੁਰਾਂ ਨੇ ਸਮਝਾਉਣਾ ਕੀਤਾ ਵੀ ਆਪਾਂ ਕਾਰੋਬਾਰ ਤਾਂ ਕਰਨਾ ਹੀ ਆ। ਸਤਿਗੁਰਾਂ ਨੇ ਪ੍ਰੈਕਟੀਕਲ ਕਰਕੇ ਦਿਖਾਇਆ, ਖੇਤੀ ਵੀ ਕੀਤੀ ਆ, ਮੱਝੀਆਂ ਵੀ ਚਾਰੀਆਂ, ਦੁਕਾਨਦਾਰੀ ਵੀ ਕੀਤੀ, ਜਾਣੀ ਜਿਹੜੇ ਆਪਾਂ ਨੂੰ ਦੁਨਿਆਵੀ ਕੰਮ ਆ ਉਹ ਵੀ ਕਰਕੇ ਦਿਖਾਇਆ ਵੀ ਤੁਸੀਂ ਇਹ ਨਾ ਭੁੱਲ ਜਿਓ ਕਿਤੇ ਵੀ ਵੀ ਪ੍ਰਭੂ ਪਰਮਾਤਮਾ ਦੇ ਹੀ ਗੁਣ ਗਾਉਣੇ ਆ ਇਕੱਲੇ ਅਤੇ ਆਪਾਂ ਆਪਣੇ ਫਰਜ਼ ਭੁੱਲ ਜਾਣੇ ਆ। ਆਪਣੇ ਫਰਜ਼ ਨਿਭਾਉਂਦਿਆਂ ਸਰੀਰਕ ਲੋੜਾਂ ਵਾਸਤੇ ਕਾਰੋਬਾਰ ਕਰਨਾ ਹੱਕ ਸੱਚ ਦਾ, ਅਤੇ ਪਰ ਨਾਲ ਨਾਲ ਮਹਾਰਾਜ ਕਹਿੰਦੇ ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ। ਕਿਉਂ ਕਿਹਾ ਜੀ ਵੀ ਮਿੱਠੇ ਗੁਣ ਗਾ ਗਾ ਪ੍ਰਭੂ ਪਰਮਾਤਮਾ ਦੇ? ਮਹਾਰਾਜ ਕਹਿੰਦੇ ਸੱਚੀ ਸੱਚੇ ਸੇਤੀ ਰਤਿਆ ਮਿਲਿਆ ਨ ਥਾਵੇ ਥਾਉ।
ਸਤਿਗੁਰੂ ਕਹਿੰਦੇ ਨਾ, ਹੇ ਮੇਰੀ ਜਿੰਦੇ, ਤੂੰ ਹਰੀ ਦੇ ਪਿਆਰੇ ਲੱਗਣ ਵਾਲੇ ਗੁਣ ਗਾ ਰਹੀ ਦੇ। ਵਾਹਿਗੁਰੂ। ਹੇ ਮੇਰੀ ਜਿੰਦੇ, ਤੂੰ ਹਰੀ ਦੇ ਪਿਆਰੇ ਲੱਗਣ ਵਾਲੇ ਗੁਣ ਗਾ, ਹਰੀ ਦੇ ਪਿਆਰੇ ਲੱਗਣ ਵਾਲੇ ਗੁਣ ਗਾਉਂਦੀ ਰਿਹਾ ਕਰ। ਕਿਉਂ? ਸੱਚੇ ਸੇਤੀ ਰਤਿਆ ਮਿਲਿਆ ਨ ਥਾਵੇ ਥਾਉ। ਫਿਰ ਜਦੋਂ ਸੱਚੇ ਦੇ ਨਾਲ ਮਨ ਜੁੜ ਜਾਂਦਾ ਨਾ, ਮਿੱਠੇ ਗੁਣ ਗਾਉਂਦਾ ਪ੍ਰਭੂ ਪਰਮਾਤਮਾ ਦੇ ਜੀਵ। ਮਹਾਰਾਜ ਕਹਿੰਦੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਲ ਰਤੇ ਰਿਹਾ ਉਸ ਮਨੁੱਖ ਨੂੰ ਵੀ ਹਰ ਥਾਂ ਆਦਰ ਮਿਲ ਜਾਂਦਾ ਹੈ, ਹਰ ਥਾਂ ਆਦਰ ਮਿਲ ਜਾਂਦਾ। ਮਹਾਰਾਜ ਕਹਿੰਦੇ ਜਿਸ ਨੂੰ ਪਹਿਲਾਂ ਕਿਤੇ ਕਦੇ ਢੋਈ ਨਹੀਂ ਮਿਲਦੀ। ਠੀਕ ਆ ਜੀ। ਇੱਕ ਤਾਂ ਅੱਖਰੀ ਅਰਥ ਹੋ ਕੇ ਵੀ ਆਪਾਂ ਬਾਹਰ ਥਾਂ ਥਾਂ 'ਤੇ ਫਿਰਦੇ ਰਹੇ, ਕਿਉਂਕਿ ਮੇਰਾ ਆਪਦਾ ਪ੍ਰੈਕਟੀਕਲ ਆ, ਮੈਂ ਆਪਦੀ ਗੱਲ ਦੱਸਦਾ ਹੁੰਦਾ। ਦੂਜੇ ਤੋਂ ਜੇ ਕਹੀਏ ਤਾਂ ਅਗਲਾ ਕਹਿੰਦਾ ਖਨੀ ਜਾਣ ਕੇ ਕਹਿੰਦੇ ਆ ਸਾਨੂੰ। ਗੱਲ ਤਾਂ ਗੁਰੂ ਦੀ ਸੁਣਾਉਂਦਾ ਨਾ, ਗੁਰੂ ਦਾ ਪਿਆਰਾ ਕੋਈ ਵੀ ਭੈਣ ਭਾਈ ਆ, ਪਰ ਮੈਂ ਆਪ ਦਾ ਪ੍ਰੈਕਟੀਕਲ ਦੱਸਦਾ ਹੁੰਦਾ ਵੀ ਐਨ ਇੱਧਰ ਉੱਧਰ ਫਿਰਦੇ ਸੀ, ਧੂੜ ਧੁੱਪ ਧੱਕੇ ਖਾਂਦੇ, ਅਤੇ ਜਦੋਂ ਗੁਰੂ ਦਾ ਗਿਆਨ ਮਿਲਿਆ ਤਾਂ ਇੱਕ ਥਾਂ ਟਿਕਾਉ ਹੋ ਗਿਆ, ਮਨ ਟਿਕ ਗਿਆ, ਹੁਣ ਗੁਰੂ ਚਰਨਾਂ ਵਿੱਚ ਟਿਕ ਗਿਆ। ਸਮਝ ਲੱਗ ਗਈ ਵੀ ਦੁੱਖ ਅਤੇ ਸੁੱਖ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲਦਾ, ਤੇਰੇ ਕਰਮਾਂ ਮੁਤਾਬਕ ਮਿਲਦਾ। ਤੂੰ ਚੰਗਾ ਕਰਮ ਕਰ ਭਾਈ, ਆਪਦੀ ਹੱਕ ਸੱਚ ਦੀ ਮਿਹਨਤ ਮਜ਼ਦੂਰੀ ਕਰ, ਹੱਕ ਸੱਚ ਦੀ ਕਮਾਈ ਕਰ ਅਤੇ ਇੱਕ ਥਾਂ ਟਿਕ ਜਾ। ਜਿਹੜੀ ਗੁਰਬਾਣੀ ਦੇ ਵਿੱਚ ਪੰਕਤੀ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਵੀ ਤੇਰੇ ਜਿਹੜੇ ਕਾਰਜ ਨਾ ਕਾਰਜ ਆ ਨਾ, ਜਿਹੜੇ ਤੇਰੇ ਆਹ ਦੁਨਿਆਵੀ ਕਾਰਜ ਆ, ਇਹ ਵੀ ਸਵਰਦੇ ਨੇ, ਅਤੇ ਤੇਰੇ ਜਿਹੜੇ ਜੀਵ ਆਤਮਾ ਦੇ ਕਾਰਜ ਆ, ਇਹ ਵੀ ਸਵਰਦਾ। ਜੀਵ ਆਤਮਾ ਵੀ ਲੇਖੇ ਵਿੱਚ ਲੱਗ ਜੂ, ਦੁਬਾਰੇ ਫੇਰ ਚੁਰਾਸੀ ਦੇ ਗੇੜ ਵਿੱਚ ਨਹੀਂ ਪਊਗੀ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਸ ਨੂੰ ਪਹਿਲਾਂ ਕਿਤੇ ਕਦੇ ਢੋਈ ਨਹੀਂ ਮਿਲਦੀ, ਉਹ ਨੂੰ ਥਾਂ ਟਿਕਾਣਾ ਮਿਲ ਜਾਂਦਾ। ਇੱਕ ਤਾਂ ਇਹ ਗੱਲ ਕਰੀ ਆ ਵੀ ਆਪਾਂ ਨੂੰ ਮਿਲ ਗਿਆ ਦਰ ਦਰ 'ਤੇ ਫਿਰਦਿਆਂ ਨੂੰ, ਹੁਣ ਇੱਕ ਥਾਂ ਮਨ ਟਿਕ ਗਿਆ, ਟਿਕਾਣਾ ਮਿਲ ਗਿਆ ਵੀ ਗੁਰੂ ਤੋਂ ਇਲਾਵਾ ਕਿਸੇ ਨਾਲ ਹੋਰ ਕੋਈ ਸੰਬੰਧ ਨਹੀਂ। ਕੋਈ ਦੁੱਖ ਸੁੱਖ ਵੇਲੇ ਅਰਦਾਸ ਬੇਨਤੀ ਆ ਗੁਰੂ ਦੇ ਚਰਨਾਂ ਵਿੱਚ ਕਰਨੀ ਆ ਅਤੇ ਸ਼ੁਕਰਾਨਾ ਸਦਾ ਕਰਦੇ ਰਹਿਣਾ, ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਰਹਿਣਾ। ਮਿੱਠੇ ਗੁਣ ਗਾ, ਮਿੱਠੇ ਹਰ ਗੁਣ ਗਾਓ ਜਿੰਦੂ, ਇਹ ਮੇਰੀਏ ਜਿੰਦੇ ਪ੍ਰਭੂ ਪਰਮਾਤਮਾ ਦੇ ਮਿੱਠੇ ਗੁਣ ਗਾਉਂਦੀ ਰਹੇ ਅਤੇ ਆਪਣਾ ਕਾਰੋ ਵਿਹਾਰ ਸੱਚਾ ਸੁੱਚਾ ਕਰਦੀ ਰਹੇ ਅਤੇ ਇੱਕ ਥਾਂ ਟਿਕ ਜਾ। ਇੱਕ ਤਾਂ ਇਹ ਗੱਲ ਹੋ ਗਈ।
ਦੂਜਾ ਫਿਰ ਜਿਹੜਾ ਮਤਲਬ ਕਾਰਜ ਜੀਵ ਆਤਮਾ ਦਾ, ਜਿਹੜਾ ਆਪਾਂ ਗੱਲ ਕਰੀਏ, ਜੀਵ ਆਤਮਾ ਦਾ ਕਾਰਜ ਇਹ ਸਵਰ ਜਾਂਦਾ ਵੀ ਚੁਰਾਸੀ ਦੇ ਗੇੜ ਵਿੱਚੋਂ ਬਚ ਜਾਂਦੀ ਹੈ। ਪਹਿਲਾਂ ਇਹ ਜੀਵ ਚੁਰਾਸੀ ਦੇ ਗੇੜ ਵਿੱਚੋਂ ਆਇਆ, ਕਿਉਂਕਿ ਗੁਰਬਾਣੀ ਕਹਿੰਦੀ ਹੈ ਜੀ, ਮੈਂ ਨਹੀਂ ਕਹਿ ਰਿਹਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਸੱਚੇ ਪਾਤਸ਼ਾਹ ਨੇ ਜੂਨੀਆਂ ਗਿਣਤੀਆਂ ਸਾਰੀਆਂ ਵੀ ਇਹਨਾਂ ਦੇ ਵਿੱਚ ਤੇਰੀ ਇਹ ਜੀਵ ਆਤਮਾ ਇਹਨਾਂ ਸਰੀਰਾਂ ਵਿੱਚੋਂ ਵਿਚਰਦੀ ਹੋਈ ਆਈ ਹੈ। ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਤੈਨੂੰ ਮਨੁੱਖਾ ਜਨਮ ਦਿੱਤਾ ਭਾਈ, ਹੁਣ ਤੂੰ ਇੱਕ ਥਾਂ ਟਿਕ ਜਾ ਤੇ ਹੁਣ ਪ੍ਰਭੂ ਪਰਮਾਤਮਾ ਦੇ ਮਿੱਠੇ ਗੁਣ ਗਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਹੋਰ ਸਾਦ ਸਭ ਫਿੱਕਿਆ ਤਨ ਮਨ ਫਿੱਕਾ ਹੋਏ। ਹੋਰ ਸਾਰੇ ਸਵਾਦ ਨੇ ਜਿੰਨੇ ਸਾਰੇ ਫਿੱਕੇ ਨੇ, ਤੇ ਤਨ ਤੇ ਮਨ ਵੀ ਫਿੱਕਾ ਹੋ ਜਾਂਦਾ। ਫਿਰ ਜਦੋਂ ਫਿੱਕਿਆਂ ਸਵਾਦਾਂ ਵਿੱਚ ਭੈਣ ਆ ਚਾਹੇ ਭਾਈ ਆ, ਇਨਸਾਨ ਫਿੱਕਿਆਂ ਸਵਾਦਾਂ ਵਿੱਚ ਰਸ ਲੈਂਦਾ ਨਾ ਸਾਰਾ ਦਿਨ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ, ਫਿਰ ਤਨ ਤੇ ਮਨ ਵੀ ਫਿੱਕਾ ਹੋ ਜਾਂਦਾ। ਕਿਵੇਂ? ਜੇ ਕੋਈ ਬੱਚਾ ਗਲਤ ਕੰਮ ਕਰਦਾ, ਕੋਈ ਚੋਰੀ ਕਰਦਾ, ਕੋਈ ਠੱਗੀ ਕਰਦਾ, ਕੋਈ ਕਿਸ ਤਰ੍ਹਾਂ ਵੀ ਕਰਦਾ, ਤੇ ਉਹ ਤਾਂ ਇੱਕ ਦਿਨ ਉਹਨੂੰ ਆਪ ਨੂੰ ਤਾਂ ਜਿਹੜੀ ਹੈਗੀ ਆ ਤਕਲੀਫ ਹੋਣੀ ਆ, ਤੇ ਉਹਦਾ ਤਨ ਤੇ ਮਨ ਫਿੱਕਾ ਕਿਵੇਂ ਹੋ ਜਾਂਦਾ? ਉਹ ਲੋਕਾਂ ਦੇ ਮੂੰਹੋਂ ਲਹਿ ਜਾਂਦਾ ਵੀ ਇਹ ਬੰਦਾ ਸਹੀ ਨਹੀਂ, ਚੰਗਾ ਨਹੀਂ ਹੈ, ਉਹਨੂੰ ਚੰਗਾ ਨਹੀਂ ਸਮਝਦਾ। ਫਿਰ ਕੋਈ ਤਨ ਤੇ ਮਨ ਵੀ ਫਿੱਕਾ ਹੋ ਗਿਆ। ਠੀਕ ਆ ਜੀ। ਅੱਗੇ ਮਹਾਰਾਜ ਕਹਿੰਦੇ ਨੇ, ਇਹ ਤਾਂ ਆਪਾਂ ਇੱਕ ਧਾਰਨਾ ਲਈ ਹੈ ਜੀ ਵੀ ਤਨ ਮਨ ਫਿੱਕਾ ਹੋਏ ਦਾ ਮਤਲਬ ਤਨ ਮਨ ਫਿੱਕਾ ਸਾਡਾ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਨਹੀਂ ਅਸੀਂ ਪ੍ਰਵਾਨ ਹੁੰਦੇ ਤੇ ਲੋਕਾਂ ਦੀਆਂ ਨਜ਼ਰਾਂ 'ਚ ਵੀ ਅਸੀਂ ਗਿਰ ਜਾਂਦੇ ਹਾਂ। ਅੱਗੇ ਮਹਾਰਾਜ ਕਹਿੰਦੇ ਨੇ, ਹੇ ਮੇਰੀ ਜਿੰਦੇ, ਹਰੀ ਦੇ ਮਿੱਠੇ ਗੁਣ ਗੁਣਾਂ ਦੇ ਟਾਕਰੇ ਤੇ ਦੁਨੀਆ ਵਾਲੇ ਸਾਰੇ ਸਵਾਦ ਫਿੱਕੇ ਹਨ। ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਮਿੱਠਾ ਹੈ, ਬਾਕੀ ਸਾਰੇ ਸਵਾਦ ਨੇ ਜਿੰਨੇ ਵੀ ਪਦਾਰਥ ਨੇ ਫਿੱਕੇ ਕਿਉਂ ਆ? ਕਿਉਂਕਿ ਉਹ ਸਦਾ ਰਹਿਣ ਵਾਲੇ ਨਹੀਂ ਹੈ ਮਨੁੱਖ ਤੇਰੇ ਪਾਸ, ਉਹ ਕੁਝ ਸਮੇਂ ਵਾਸਤੇ ਆ। ਸੁੱਖ ਸਹੂਲਤਾਂ, ਠੀਕ ਹੈ ਜੀ, ਉਹ ਤੇਰੇ ਕੋਲੇ ਕੁਝ ਸਮੇਂ ਵਾਸਤੇ ਆ, ਤੂੰ ਛੱਡ ਕੇ ਚਲੇ ਜਾਣਾ ਉਹਨਾਂ ਨੂੰ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਮੇਰੀ ਜਿੰਦੇ, ਹਰੀ ਦੇ ਮਿੱਠੇ ਗੁਣਾਂ ਦੇ ਟਾਕਰੇ ਤੇ ਦੁਨੀਆ ਵਾਲੇ ਸਾਰੇ ਸਵਾਦ ਫਿੱਕੇ ਹਨ। ਇਹਨਾਂ ਸਵਾਦਾਂ ਵਿੱਚ ਪਿਆਂ ਸਰੀਰ ਹਰੇਕ ਗਿਆਨ ਇੰਦਰਾ ਫਿੱਕਾ ਰੁੱਖਾ ਹੋ ਜਾਂਦਾ ਹੈ, ਮਨ ਰੁੱਖਾ ਹੋ ਜਾਂਦਾ ਹੈ, ਰੁੱਖਾ ਬੇਸੁਆਦਾ ਹੋ ਜਾਂਦਾ।
ਬਿਨ ਪਰਮੇਸ਼ਰ ਜੇ ਕਰੇ ਫਿੱਟ ਸੋ ਜੀਵਨ ਸੋਏ। ਮਹਾਰਾਜ ਕਹਿੰਦੇ, ਪਰਮੇਸ਼ਰ ਦਾ ਨਾਮ ਜਪਣ ਤੋਂ ਖੁੰਝ ਕੇ ਮਨੁੱਖ ਜੋ ਕੁਝ ਵੀ ਕਰਦਾ ਹੈ, ਉਸ ਨਾਲ ਜ਼ਿੰਦਗੀ ਫਿਟਕਾਰਯੋਗ ਹੋ ਜਾਂਦੀ ਹੈ। ਇੱਕ ਪਰਮੇਸ਼ਰ ਦਾ ਨਾਮ ਹੀ ਹੈ ਭਾਈ, ਜਿਹੜਾ ਤੇਰੀ ਜ਼ਿੰਦਗੀ ਨੂੰ ਲੇਖੇ ਲਾਏਗਾ, ਨਹੀਂ ਤਾਂ ਸਾਰਾ ਫਿਟਕਾਰਯੋਗ ਹੀ ਆ ਜੀਵਨ। ਜਿਵੇਂ ਆਪਾਂ ਆਪਣੇ ਆਪਣੀ ਭਾਸ਼ਾ 'ਚ ਜੇ ਗੱਲ ਕਰੀਏ ਤਾਂ ਜੇ ਕੋਈ ਬੰਦਾ ਹੇਰ ਫੇਰ ਕਰਦਾ ਸੀ, ਕੋਈ ਆਪਣੇ ਕਾਰੋਬਾਰ ਵਾਸਤੇ ਹੀ ਆਪਦਾ ਆਪਦਾ ਕਾਰੋਬਾਰ ਵੱਡਾ ਕਰਨ ਵਾਸਤੇ ਹੇਰ ਫੇਰ, ਬੇਈਮਾਨੀ, ਚੋਰੀ ਜਾਰੀ, ਠੱਗੀ ਕਰਦਾ ਰਿਹਾ, ਅਤੇ ਆਪਾਂ ਆਮ ਹੀ ਗੱਲ ਕਹਿ ਦਿੰਦੇ ਹਾਂ, ਲੈ ਇੰਨਾ ਕੁਛ ਕਰਦਾ ਸੀ, ਕੀ ਲੈ ਗਿਆ? ਫਿੱਕਾ ਹੋ ਗਿਆ ਨਾ, ਹਰ ਦੁਨੀਆ ਦੇ ਮਨਾਂ ਵਿੱਚੋਂ ਵੀ ਫਿੱਕਾ ਹੋ ਗਿਆ, ਰੁੱਖਾ ਹੋ ਗਿਆ। ਅਤੇ ਰੁੱਖੀ ਚੀਜ਼ ਨੂੰ ਆਪਾਂ ਬੇਹੀ ਕਹਿੰਦੇ ਹਾਂ। ਇੱਥੇ ਰੁੱਖਾ ਲਿਖਿਆ, ਆਪਾਂ ਬੇਹੀ ਕਹਿ ਦਿੰਦੇ ਹਾਂ। ਹੁਣ ਬੇਹੀ ਚੀਜ਼ ਨੂੰ ਅਤੇ ਰੁੱਖੀ ਚੀਜ਼ ਨੂੰ ਖਾਣ ਨੂੰ ਨਹੀਂ ਜੀਅ ਕਰਦਾ ਜੀ, ਫਿੱਕੀ ਹੋ ਜਾਂਦੀ ਆ, ਕਿਉਂਕਿ ਬੇਸੁਆਦੀ ਹੋ ਜਾਂਦੀ ਆ। ਇਸੇ ਤਰ੍ਹਾਂ ਹੀ ਤੇਰਾ ਮਨੁੱਖ ਜੀਵਨ ਆ। ਮਹਾਰਾਜ ਕਹਿੰਦੇ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਰੁੱਖਾ ਅਤੇ ਬੇਸੁਆਦਾ ਹੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪਰਮੇਸ਼ਰ ਦਾ ਨਾਮ ਜਪਣ ਤੋਂ ਖੁੰਝ ਕੇ ਮਨੁੱਖ ਜੋ ਕੁਝ ਵੀ ਕਰਦਾ ਹੈ, ਉਸ ਨਾਲ ਜ਼ਿੰਦਗੀ ਫਟਕਾਰਯੋਗ ਹੈ, ਹੋ ਜਾਂਦੀ ਹੈ, ਲੇਖੇ ਵਿੱਚ ਨਹੀਂ ਲੱਗਦੀ। ਅਤੇ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਆਂਚਲ ਗਹਿ ਕੈ ਸਾਧਕਾਂ ਤਰਨਾ ਇਹ ਸੰਸਾਰ। ਗੁਰੂ ਦੇ ਆਂਚਲ ਲੱਗ ਕੇ ਭਾਈ, ਗੁਰੂ ਦੇ ਗਲੇ ਲੱਗ ਕੇ ਕਹਿ ਲਓ, ਹੇ ਮੇਰੀ ਜਿੰਦੇ, ਗੁਰੂ ਦਾ ਪੱਲਾ ਫੜ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ। ਗੁਰੂ ਦਾ ਪੱਲਾ ਫੜ ਕੇ ਜੀ। ਜੇ ਹੁਣ ਸਮੁੰਦਰ ਪਾਰ ਕਰਨਾ ਤਾਂ ਜਾਂ ਤਾਂ ਸਮੁੰਦਰੀ ਜਹਾਜ਼ 'ਚ ਬਹਿੰਦਾ, ਜੇ ਦਰਿਆ ਪਾਰ ਕਰਨਾ ਤਾਂ ਉਹ ਬੇੜੀ 'ਚ ਬਹਿਣਾ ਪੈਂਦਾ। ਇਹ ਇੱਕ ਗੁਰੂ ਦੇ ਨਾਮ ਦਾ ਜਹਾਜ਼ ਹੈ, ਜਿਹੜਾ ਤੇਰੀ ਜਿੰਦ ਨੂੰ ਇਹ ਸੰਸਾਰ ਭਾਵ ਭਵ ਸਾਗਰ ਤੋਂ ਤਾ ਤਾਰ ਲਏਗਾ। ਮਹਾਰਾਜ ਨੇ ਸਪਸ਼ਟ ਦੱਸਤਾ ਨਾ ਇੱਥੇ ਵੀ, ਹੇ ਮੇਰੀ ਜਿੰਦੇ, ਗੁਰੂ ਦਾ ਪੱਲਾ ਫੜ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ, ਹੋਰ ਕੋਈ ਸਾਧਨ ਨਹੀਂ ਹੈ। ਪਾਰ ਬ੍ਰਹਮ ਆਰਾਧੀਏ ਉਧਰੇ ਸਭ ਪਰਵਾਰ। ਹੇ ਜਿੰਦੇ, ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ। ਜਿਹੜਾ ਮਨੁੱਖ ਆਰਾਧਨਾ ਕਰਦਾ ਹੈ, ਉਸ ਦਾ ਸਾਰਾ ਪਰਿਵਾਰ ਸੰਸਾਰ ਸਮੁੰਦਰ ਦੀਆਂ ਵਿਕਾਰੀ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਬਚ ਨਿਕਲਦਾ ਹੈ।
ਸੰਸਾਰ ਸਮੁੰਦਰ ਕੀ ਆ? ਵਿਕਾਰਾਂ ਦੀਆਂ ਲਹਿਰਾਂ, ਮਾੜੀ ਬਿਰਤੀ, ਮਾੜੀ ਸੋਚ, ਮਾੜੇ ਕੰਮ, ਮਾੜੀ ਬੋਲੀ, ਮਾੜਾ ਕਹਿਣਾ, ਮਾੜਾ ਸੁਣਨਾ, ਲੋਭ ਲਾਲਚ, ਵਿਸੇ ਵਿਕਾਰ, ਇਹ ਸੰਸਾਰ, ਇਹ ਸਮੁੰਦਰ ਆ। ਮਨੁੱਖ ਤੇਰੇ ਵਾਸਤੇ ਇਹ ਸਮੁੰਦਰ ਆ, ਮੋਹ ਮਾਇਆ ਜਾਲ ਤੇ ਵਿਸੇ ਵਿਕਾਰ। ਇਹਨਾਂ ਵਿੱਚੋਂ ਫਿਰ ਤੈਨੂੰ ਪ੍ਰਭੂ ਪਰਮਾਤਮਾ ਆਪਦੇ ਨਾਮ ਦਾ ਆਸਰਾ ਦੇ ਕੇ ਅੱਗੇ ਕੱਢ ਲਏਗਾ, ਇਹ ਤੋਂ ਬਚਾ ਲਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਸਾਜਨ ਬੰਧ ਸੁਮਿੱਤਰ ਸੋ ਹਰ ਨਾਮ ਹਿਰਦੇ ਦੇ। ਹੇ ਮੇਰੀ ਜਿੰਦੇ, ਜਿੰਦ ਨੂੰ ਸੰਬੋਧਨ ਕੀਤਾ ਜੀ ਇਸ ਸ਼ਬਦ ਦੇ ਵਿੱਚ, ਮਿੱਠੇ ਹਰ ਗੁਣ ਗਾਓ ਜਿੰਦੂ, ਮਿੱਠੇ ਹਰ ਗੁਣ ਗਾਓ, ਮੀਠੇ ਹਰ ਗੁਣ ਗਾਓ। ਇਹ ਜਿੰਦ ਨੂੰ ਸੰਬੋਧਨ ਕਰਕੇ ਇਸ ਸ਼ਬਦ ਦੇ ਵਿੱਚ ਮਹਾਰਾਜ ਸਮਝਾ ਰਹੇ ਨੇ, ਹੇ ਮੇਰੀ ਜਿੰਦੇ, ਜਿਹੜਾ ਗੁਰਮੁਖ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾਉਣ ਲਈ ਦਿੰਦਾ ਹੈ, ਉਹੀ ਅਸਲ ਸੱਜਣ ਹੈ, ਉਹੀ ਅਸਲ ਸੰਬੰਧੀ ਹੈ, ਉਹੀ ਅਸਲ ਮਿੱਤਰ ਹੈ। ਜਿਹੜਾ ਕੋਈ ਗੁਰੂ ਦੀ ਗੱਲ ਸੁਣਾਉਂਦਾ, ਭੈਣ ਭਾਈ ਗੁਰੂਦੁਆਰੇ ਜਾਂ ਕੋਈ ਰਿਸ਼ਤੇਦਾਰੀ ਵਿੱਚ ਗਏ ਵੀ ਭੈਣ ਭਰਾ ਦੇ ਨਾਲ ਕੋਈ ਵੀ ਕਿਸੇ ਕਿਸਮ ਦੀ ਹਾਲ ਚਾਲ ਪੁੱਛ ਕੇ, ਉਹਦਾ ਹਾਲ ਚਾਲ ਪੁੱਛ ਕੇ ਅਤੇ ਪ੍ਰਭੂ ਪਰਮਾਤਮਾ ਦੀ ਗੱਲ ਕਰਨੀ, ਗੁਰੂ ਦੀ ਗੱਲ ਸੁਣਾਉਣੀ, ਸੁਣਨੀ। ਮਹਾਰਾਜ ਕਹਿੰਦੇ ਉਹ ਤੇਰਾ ਸਕਾ ਭੈਣ ਭਰਾ ਅਤੇ ਮਿੱਤਰ ਆ, ਜਿਹੜਾ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦਾ। ਮੀਠੇ ਹਰ ਗੁਣ ਗਾਊ ਜਿੰਦੂ, ਮੀਠੇ ਹਰ ਗੁਣ ਗਾਓ। ਇਹ ਮਿੱਠੇ ਹਰ ਗੁਣ, ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਣਾ, ਜਿੱਥੇ ਆਪਾਂ ਭੈਣ ਭਰਾ ਬੈਠ ਕੇ ਗੁਰੂ ਦੀ ਗੱਲ ਕਰਦੇ ਹਾਂ, ਪ੍ਰਭੂ ਪਰਮਾਤਮਾ ਦੇ ਨਾਮ ਦੀ ਗੱਲ ਕਰਦੇ ਹਾਂ, ਉਹ ਆਪਣੀ ਸਤਸੰਗ ਹੋ ਜਾਂਦੀ ਹੈ ਜੀ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਔਗਣ ਸਭ ਮਿਟਾਏ ਕੇ ਪਰ ਉਪਕਾਰ ਕਰੇ, ਕਿਉਂਕਿ ਉਹ ਸਾਡੇ ਅੰਦਰੋਂ ਸਾਰੇ ਔਗਣ ਦੂਰ ਕਰਕੇ ਸਾਡੇ ਉੱਤੇ ਭਲਾਈ ਕਰਦਾ ਹੈ। ਔਗਣ ਸਾਡੇ ਦੂਰ ਕਰ ਦਿੰਦਾ ਅਤੇ ਭਲਾਈ ਕਰਦਾ, ਸਾਡਾ ਭਲਾ ਕਰਦਾ। ਮਾਲ ਖਜ਼ਾਨਾ ਥਿਹੋ ਘਰ, ਹਰ ਕੇ ਚਰਨ ਨਿਧਾਨ। ਮਹਾਰਾਜ ਕਹਿੰਦੇ, ਹੇ ਮੇਰੀ ਜਿੰਦੇ, ਪਰਮਾਤਮਾ ਦੇ ਚਰਨ ਹੀ ਸਾਰੇ ਪਦਾਰਥਾਂ ਦੇ ਖਜ਼ਾਨੇ ਹਨ। ਜੀਵ ਦੇ ਨਾਲ ਨਿਭਣ ਵਾਲਾ ਮਾਲ ਹੈ, ਖਜ਼ਾਨਾ ਹੈ ਅਤੇ ਜੀਵ ਦੇ ਵਾਸਤੇ ਅਸਲੀ ਵਸੋਂ ਹੈ ਅਤੇ ਘਰ ਹੈ। ਇਹ ਜੀਵ ਆਤਮਾ ਦਾ ਅਸਲੀ ਘਰ ਹੈ ਪ੍ਰਭੂ ਪਰਮਾਤਮਾ ਦਾ ਨਾਮ ਖਜ਼ਾਨਾ। ਆਹ ਤਾਂ ਝੂਠੇ ਨੇ ਜੀ, ਇਹ ਤਾਂ ਛੱਡ ਜਾਣੇ। ਝੂਠੇ ਕਿਉਂ ਦੱਸਿਆ ਮਹਾਰਾਜ ਨੇ ਵੀ ਇਹ ਛੱਡ ਜਾਣਾ ਹੈ। ਸੁੱਖ ਸਹੂਲਤਾਂ, ਘਰ-ਬਾਰ, ਜ਼ਮੀਨ ਜਾਇਦਾਦ, ਬੈਂਕ ਬੈਲੈਂਸ ਤੂੰ ਛੱਡ ਜਾਣਾ, ਤਾਂ ਜੀਂਦੇ ਜੀ ਆ। ਕਿੰਨਾ ਕੁ ਪੇਟ ਆ? ਇੰਨਾ ਕੁ ਪੇਟ ਆ ਤੇਰਾ ਭਾਈ, ਇਹਨੂੰ ਭਰਨ ਵਾਸਤੇ ਦੇਖ ਲੈ ਬੰਦਾ ਕਿੰਨੀਆਂ ਠੱਗੀਆਂ ਮਰਦਾ ਮਾਰਦਾ, ਕਿੰਨੀਆਂ ਬੇਈਮਾਨੀਆਂ ਕਰਦਾ, ਕਿੰਨੀਆਂ ਰਿਸ਼ਵਤਾਂ ਲੈਂਦਾ। ਇਹ ਪੇਟ ਭੋਰਾ ਕਾ ਇੱਕ।
ਇਹ ਤਾਂ ਹਾਥੀ ਦਾ ਜਿਵੇਂ ਢਿੱਡ ਲੱਗਿਆ ਹੁੰਦਾ, ਐਂ ਕਰਦਾ ਬੰਦਾ ਵੀ ਮੈਂ ਇੱਧਰੋਂ ਵੀ ਲੈ ਲਾਂ, ਉੱਧਰੋਂ ਵੀ ਲੈ ਲਾਂ, ਭਰਦਾ ਹੀ ਨਹੀਂ। ਮਹਾਰਾਜ ਕਹਿੰਦੇ ਛੋਟਾ ਜਿਹਾ ਪੇਟ ਆ ਤੈਨੂੰ, ਜੇ ਛੋਟਾ ਜਿਹਾ ਪੇਟ ਤੇਰੇ ਲਾਇਆ ਨਾ ਪ੍ਰਭੂ ਪਰਮਾਤਮਾ ਨੇ, ਤੇ ਦੋ ਹੱਥ ਵੀ ਦਿੱਤੇ ਨੇ ਇਹਨੂੰ ਭਰਨ ਵਾਸਤੇ। ਆਪਦੀ ਹੱਕ ਸੱਚ ਦੀ ਕਮਾਈ ਕਰਕੇ ਇਹਨੂੰ ਭਰਨ ਵਾਸਤੇ ਨਾ ਛੋਟੇ ਜਿਹੇ ਪੇਟ ਨੂੰ ਹੱਥ ਦੋ ਦਿੱਤੇ ਨੇ, ਪਰ ਤੂੰ ਬੇਸਬਰਾ ਹੋ ਗਿਆ। ਹੁਣ ਤੈਨੂੰ ਸਬਰ ਨਹੀਂ ਹੈ, ਭਰਦਾ ਨਹੀਂ ਹੈ, ਫਿਰ ਤੂੰ ਖਿੱਚਾ ਧੂਈ ਕਰਦਾ। ਭੈਣ ਦਾ ਹੱਕ ਵੀ ਮਾਰ ਲਿਆ, ਭਰਾ ਦਾ ਹੱਕ ਵੀ ਮਾਰ ਲਿਆ, ਕਿਸੇ ਨੂੰ ਨਹੀਂ ਬਖਸ਼ਦਾ। ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ, ਜਿੰਦੂ ਮੀਠੇ ਹਰ ਗੁਣ ਗਾਓ, ਜਿੰਦੂ ਮੀਠੇ ਹਰ ਗੁਣ ਗਾਓ। ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹਿ, ਤੈਨੂੰ ਬਹੁਤ ਸਾਰੀਆਂ ਦਾਤਾਂ ਦਿੱਤੀਆਂ ਪਰਮਾਤਮਾ ਨੇ, ਬਹੁਤ ਸਾਰੀਆਂ ਦਾਤਾਂ ਦਿੱਤੀਆਂ ਨੇ, ਬੜੇ ਸੁੱਖ ਸਹੂਲਤਾਂ ਦਿੱਤੀਆਂ ਨੇ। ਐਵੇਂ ਨਾ ਗੁਰੂ ਦਾ ਦੁਆਰਾ ਛੱਡ ਕੇ ਇੱਧਰ ਉੱਧਰ ਤੁਰਿਆ ਫਿਰ, ਗੁਰੂ ਦੇ ਦਰ 'ਤੇ ਟਿਕ ਜਾ ਭਾਈ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਵਰ ਜਾਣਗੇ ਕਾਜ ਭਾਈ ਤੇਰੇ। ਕਾਹਲਾ ਨਾ ਪੈ ਵੀ ਮੈਨੂੰ ਤਾਂ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਮੈਂ ਤਾਂ ਦੋ ਸਾਲ ਹੋ ਗਏ ਗੁਰਦੁਆਰੇ, ਮੈਨੂੰ ਫਰਕ ਜਿਹਾ ਤਾਂ ਲੱਗਿਆ ਨਹੀਂ ਕੁਛ। ਨਹੀਂ ਭਾਈ, ਫਰਕ ਐਂ ਨਹੀਂ ਲੱਗੂਗਾ। ਗੁਰੂ ਦੀ ਗੱਲ ਸੁਣ, ਗੁਰੂ ਦੀ ਗੱਲ ਸੁਣ ਕੇ ਮੰਨ। ਫਿਰ ਤਾਂ ਜਦੋਂ ਮੰਨ ਲਈਏ ਤਾਂ ਉਦੋਂ ਹੀ ਫਰਕ ਸ਼ੁਰੂ ਹੋ ਜਾਣਾ ਵੀ ਹਾਂ ਫਰਕ ਹੈ। ਕਿਉਂਕਿ ਮੈਨੂੰ ਫਰਕ ਆ ਜੀ ਮਹਾਰਾਜ ਦੀ ਕਿਰਪਾ ਨਾਲ, ਮੈਂ ਆਪਦਾ ਪ੍ਰੈਕਟੀਕਲ ਦੱਸਦਾ ਵੀ ਮੈਂ ਦਰ ਦਰ 'ਤੇ ਫਿਰਦਾ ਸੀ। ਪਹਿਲਾਂ ਵੀ ਆਪਾਂ ਗੱਲ ਕਰ ਲਈ, ਗੁਰਬਾਣੀ ਨੂੰ, ਗੁਰੂ ਸਾਹਿਬ ਨੂੰ ਮੱਥਾ ਟੇਕਦੇ ਸੀ, ਪਹਿਲਾਂ ਵੀ ਟੇਕਦੇ ਸੀ। ਸੱਤਰ ਦਾ ਮੇਰਾ ਜਨਮ, ਦੋ ਹਜ਼ਾਰ ਛੇ ਤੱਕ ਮੱਥਾ ਟੇਕਦੇ ਸੀ, ਮੱਥਾ ਹੀ ਟੇਕਿਆ ਦੋ ਹਜ਼ਾਰ ਛੇ ਸੱਤ ਤੱਕ। ਸੱਤਰ ਤੋਂ ਦੋ ਹਜ਼ਾਰ ਛੇ ਸੱਤ ਤੱਕ, ਤੀਹ ਉਹ ਲਾ ਲਓ ਅਤੇ ਪੰਜ ਸੱਤ ਉਹ ਪੈਂਤੀ ਛੈਂਤੀ ਸਾਲ ਮੱਥਾ ਹੀ ਟੇਕਿਆ ਇਕੱਲਾ। ਪਰ ਜਦੋਂ ਛੇ ਸੱਤ ਦੇ ਵਿੱਚ ਗੁਰੂ ਦੇ ਵਿਚਾਰ ਸੁਣੇ, ਗੁਰੂ ਦੀ ਗੱਲ ਸੁਣੀ ਅਤੇ ਮੰਨਣੀ ਸ਼ੁਰੂ ਕਰੀ, ਫੇਰ ਫਰਕ ਲੱਗਿਆ, ਫੇਰ ਫਰਕ ਪਿਆ, ਫੇਰ ਫਰਕ ਪਿਆ। ਫਿਰ ਚੁਗਲੀ ਨਿੰਦਿਆ ਵੀ ਛੱਡਤੀ, ਬੇਈਮਾਨੀ ਵੀ ਛੱਡਤੀ, ਮਾੜੀ ਸੋਚ ਛੱਡਤੀ। ਠੀਕ ਆ ਜੀ। ਉਹ ਫੇਰ ਪਤਾ ਲੱਗਦਾ ਜੀ, ਫੇਰ ਫਰਕ ਪੈਂਦਾ ਜਦੋਂ ਆਪਾਂ ਗੁਰੂ ਦੀ ਗੱਲ ਸੁਣ ਕੇ ਮੰਨਾਂਗੇ। ਮੱਥਾ ਟੇਕਣ ਨੂੰ ਤਾਂ ਮੈਂ ਹੁਣ ਤੁਹਾਨੂੰ ਆਪਣੀ ਗੱਲ ਦੱਸਤੀ ਵੀ ਸੱਤਰ ਤੋਂ ਲਾ ਕੇ, ਚਲੋ ਪਹਿਲਾਂ ਨਹੀਂ ਵੀ ਹੋਊ ਦਸ ਪੰਦਰਾਂ ਸਾਲ, ਜਦੋਂ ਦੀ ਸੁਰ ਸੁਰਤ ਆਈ ਆ, ਸੂਹ ਆਈ ਆ। ਪੰਦਰਾਂ ਕੁ ਸਾਲ ਦੇ ਬੱਚੇ ਨੂੰ ਤਾਂ ਪੂਰੀ ਸੂਹ ਆ ਜਾਂਦੀ, ਹੁਣ ਵਾਲਿਆਂ ਨੂੰ ਤਾਂ ਜੰਮਦਿਆਂ ਨੂੰ ਹੀ ਸੂਹ ਆ। ਆ ਦੋ ਦੋ ਸਾਲ ਦੇ ਆ ਮੋਬਾਇਲ ਪੂਰਾ ਚਲਾ ਲੈਂਦੇ ਨੇ। ਠੀਕ ਆ ਜੀ। ਅਤੇ ਆਪਾਂ ਨੂੰ ਤਾਂ ਭਾਈ ਆ ਮ ਉਹ ਦੂਜੇ ਦੇ ਲੋਕ ਨਹੀਂ ਸੀ ਖੋਲ੍ਹਣਾ ਆਉਂਦਾ ਹੁੰਦਾ ਤੇਤੀ ਦਸ ਤੇਤੀ ਪੰਦਰਾਂ ਦਾ। ਕਹਿਣ ਦਾ ਭਾਵ ਹੈ ਵੀ ਚਲੋ ਤੁਸੀਂ ਪੰਦਰਾਂ ਕੁ ਸਾਲ ਲਾ ਲਓ, ਤੁਸੀਂ ਪੰਦਰਾਂ ਵਿੱਚੋਂ ਕੱਢ ਲਓ ਪੈਂਤੀਆਂ ਤੋਂ, ਵੀਹ ਸਾਲ ਮੱਥਾ ਹੀ ਟੇਕਿਆ ਇਕੱਲਾ। ਮੱਥਾ ਟੇਕਣ ਨਾਲ ਕੁਛ ਨਹੀਂ ਸਵਰਿਆ, ਉਹੀ ਧੂੜ ਧੁੱਪ ਧੱਕੇ ਖਾਂਦੇ ਰਹੇ ਮੱਥਾ ਟੇਕ ਕੇ ਤਾਂ। ਪਰ ਜਦੋਂ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰੀ, ਮੰਨੀ, ਚੰਗੇ ਪ੍ਰਚਾਰਕਾਂ ਤੋਂ ਸਹੀ ਗੱਲ ਸੁਣੀ ਜਦੋਂ, ਠੀਕ ਹੈ ਜੀ। ਸਹੀ ਗੱਲ ਜਦੋਂ ਗੁਰੂ ਦੀ ਸੁਣੀ ਤਾਂ ਜੀਵਨ ਬਦਲ ਗਿਆ। ਜੀਵਨ ਜਾਂਚ ਆ ਗੁਰਬਾਣੀ, ਜੀਵਨ ਹੀ ਬਦਲਦੀ ਆ ਭਾਈ। ਮਹਾਰਾਜ ਕਹਿੰਦੇ ਨੇ ਇੱਥੇ, ਹੇ ਮੇਰੀ ਜਿੰਦੇ, ਪਰਮਾਤਮਾ ਦੇ ਚਰਨ ਹੀ ਸਾਰੇ ਪਦਾਰਥਾਂ ਦੇ ਖਜ਼ਾਨੇ ਹਨ, ਜੀਵ ਦੇ ਨਾਲ ਨਿਭਣ ਵਾਲਾ ਮਾਲ ਹੈ। ਪ੍ਰਭੂ ਪਰਮਾਤਮਾ ਦਾ ਨਾਮ ਹੀ ਜੀਵ ਆਤਮਾ ਦੇ ਨਾਲ ਨਿਭਣ ਵਾਲਾ ਮਾਲ ਹੈ, ਹੋਰ ਕੋਈ ਮਾਲ ਨਹੀਂ ਤੇਰੇ ਨਾਲ ਨਿਭਣਾ ਭਾਈ। ਕੋਠੀਆਂ ਵੀ ਇੱਥੇ ਰਹਿ ਜਾਣੀਆਂ, ਕਾਰਾਂ ਵੀ ਇੱਥੇ ਰਹਿ ਜਾਣੀਆਂ, ਬੈਂਕ ਬੈਲੈਂਸ ਵੀ ਇੱਥੇ ਰਹਿ ਜਾਣਾ, ਸਕੇ ਵੀ ਤੇਰੇ ਧੀਆਂ ਪੁੱਤਰ ਪੋਤਿਆਂ ਦੋਹਤਿਆਂ 'ਤੇ ਬੜਾ ਮਾਣ ਆ ਤੈਨੂੰ, ਹੈ ਨਾ, ਕਿੰਨੇ ਪਿਆਰੇ ਲੱਗਦੇ ਨੇ, ਪਰ ਤੂੰ ਉਹਨਾਂ ਨੂੰ ਛੱਡ ਜਾਣਾ ਭਾਈ। ਅਸਲ ਗੱਲ ਆ ਵੀ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਹੀ ਤੇਰੇ ਨਾਲ ਨਿਭਣੀ ਹੈ, ਇਹੀ ਪਦਾਰਥ ਤੇਰੇ ਨਾਲ ਜਾਣਾ। ਇੱਥੇ ਸਮਝਾਉਂਦੇ ਨੇ ਸਤਿਗੁਰੂ, ਹੇ ਮੇਰੀ ਜਿੰਦੇ, ਪਰਮਾਤਮਾ ਦੇ ਚਰਨ ਹੀ, ਚਰਨ ਮੈਨੇ ਜੀ ਪਰਮਾਤਮਾ ਦੇ ਬਚਨ, ਗੁਰੂ ਦੇ ਬਚਨ, ਚਰਨ। ਕੋਈ ਹੱਡ ਮਾਸ ਦੇ ਚਰਨਾਂ ਦੀ ਗੱਲ ਨਹੀਂ ਕਰੀ, ਗੁਰੂ ਦੇ ਬਚਨਾਂ ਦੀ ਗੱਲ ਆ ਵੀ ਗੁਰੂ ਦੇ ਬਚਨ ਤੇਰੇ ਨਾਲ ਨਿਭਣੇ ਆ। ਮਹਾਰਾਜ ਕਹਿੰਦੇ ਪਰਮਾਤਮਾ ਦੇ ਚਰਨ ਹੀ ਸਾਰੇ ਪਦਾਰਥਾਂ ਦੇ ਖਜ਼ਾਨੇ ਹਨ, ਜੀਵ ਦੇ ਨਾਲ ਨਿਭਣ ਵਾਲਾ ਮਾਲ ਹੈ, ਖਜ਼ਾਨਾ ਹੈ, ਜੀਵ ਦੇ ਵਾਸਤੇ ਅਸਲੀ ਵਸੋਂ ਹੈ ਤੇ ਘਰ ਹੈ। ਜੀਵ ਆਤਮਾ ਦਾ ਅਸਲੀ ਵਸੋਂ ਘਰ ਪ੍ਰਭੂ ਪਰਮਾਤਮਾ ਦਾ ਨਾਮ ਖਜ਼ਾਨਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਜਾਚਕ ਦਰ ਤੇਰੇ ਪ੍ਰਭ ਤੁਧ ਨੂੰ ਮੰਗੇ ਦਾਨ। ਮਹਾਰਾਜ ਕਹਿੰਦੇ ਅਸੀਂ ਤਾਂ ਭਾਈ ਹੇ ਪ੍ਰਭੂ ਤੇਰੇ ਦਰ ਦਾ ਮੰਗਤਾ ਨਾਨਕ ਤੇਰੇ ਦਰ ਤੇ ਤੇਰਾ ਨਾਮ ਦਾਨ ਵਜੋਂ ਮੰਗਦਾ ਹੈ, ਤੇਰਾ ਨਾਮਦਾਨ ਹੀ ਮੰਗਦਾ ਹੈ ਤੇਰੇ ਦਰ ਤੇ ਖੜ੍ਹਾ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਤਾਂ ਭਾਈ ਤੇਰਾ ਨਾਮ ਮੰਗਦੇ ਹਾਂ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਤੇਰੇ ਨਾਮ ਦਾ ਖਜ਼ਾਨਾ ਮਿਲ ਜੇ ਮੈਨੂੰ, ਬਾਕੀ ਖਜ਼ਾਨੇ ਤਾਂ ਤੂੰ ਬਿਨ ਮੰਗਿਆਂ ਦੇਈ ਜਾਂਦਾ। ਆ ਆਕਸੀਜਨ ਆਪਾਂ ਮੰਗ ਕੇ ਲੈਂਦੇ ਹਾਂ, ਐਟੋਮੈਟਿਕ ਦੇ ਰਿਹਾ ਪਰਮਾਤਮਾ, ਸਾਰਿਆਂ ਨੂੰ ਦੇ ਰਿਹਾ, ਜੀਵ ਜੰਤ ਕੀੜੇ ਮਕੌੜਿਆਂ ਨੂੰ ਸਭ ਨੂੰ ਮਿਲਦਾ, ਹਵਾ ਸਭ ਨੂੰ ਮਿਲਦੀ ਆ, ਪਾਣੀ ਸਭ ਨੂੰ ਮਿਲਦਾ, ਬਿਨ ਮੰਗਿਆ ਹੀ ਮਿਲੀ ਜਾਂਦਾ ਸਭ ਕੁਛ। ਆ ਸਰੀਰ ਕਿਤੇ ਆਪਾਂ ਮੰਗ ਕੇ ਲਿਆ, ਉਹਨੇ ਬਿਨ ਮੰਗਿਆ ਹੀ ਦੇ ਦਿੱਤਾ। ਦੋ ਬੂੰਦਾਂ ਪਾਣੀ ਦੀਆਂ ਤੋਂ ਸੋਹਣਾ ਸਰੀਰ ਘੜਤਾ ਪਰਮਾਤਮਾ ਨੇ। ਉਹ ਬਿਨ ਮੰਗਿਆ ਹੀ ਸਭ ਕੁਛ ਦੇ ਰਿਹਾ, ਪਰ ਜਿਹੜੀ ਦਾਤ ਅਸੀਂ ਮੰਗਣੀ ਆ ਉਹ ਮੰਗਣ ਤੋਂ ਬਿਨਾਂ ਨਹੀਂ ਮਿਲਣੀ, ਉਹ ਆਪਾਂ ਮੰਗਦੇ ਨਹੀਂ। ਪ੍ਰਭੂ ਪਰਮਾਤਮਾ ਦਾ ਨਾਮ ਮੰਗ ਭਾਈ। ਗੁਰੂ ਨਾਨਕ ਸਾਹਿਬ ਨੇ ਇਸ ਸ਼ਬਦ ਦੇ ਆਖਰੀ ਪੰਕਤੀ 'ਚ ਦੱਸਿਆ ਮਹਾਰਾਜ ਨੇ, ਹੇ ਪ੍ਰਭੂ ਤੇਰੇ ਦਰ ਦਾ ਮੰਗਤਾ ਨਾਨਕ ਤੇਰੇ ਦਰ 'ਤੇ ਤੇਰਾ ਨਾਮਦਾਨ ਵਜੋਂ ਮੰਗਦਾ ਹੈ, ਤੇਰਾ ਨਾਮ ਹੀ ਮੰਗਦਾ, ਹੋਰ ਨਹੀਂ ਤੇਰੇ ਤੋਂ ਕੁਛ ਮੰਗ ਕੋਈ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰ ਲਾਂਗੇ ਜੀ, ਹੁਣ ਪੜ੍ਹ ਲੈਂਦੇ ਹਾਂ ਦੋ ਮਿੰਟ, ਫਿਰ ਅਰਦਾਸ ਬੇਨਤੀ ਕਰਕੇ ਚੱਲਦੇ ਹਾਂ। ਮਹਾਰਾਜ ਅਗਲੇ ਸ਼ਬਦ 'ਚ ਸਮਝਾਉਣਗੇ, ਕੱਲ੍ਹ ਨੂੰ ਆਪਾਂ ਵਿਚਾਰਾਂਗੇ ਪੂਰਾ ਸ਼ਬਦ ਦਾਤੇ ਦੀ ਕਿਰਪਾ ਨਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਸ਼ਬਦ ਗੁਰੂ ਦੀ ਕਿਰਪਾ ਨਾਲ, ਸ਼ਬਦ ਰਾਹੀਂ ਆਪਾਂ ਨੂੰ ਪ੍ਰਾਪਤੀ ਹੋਣੀ ਹੈ ਪ੍ਰਭੂ ਪਰਮਾਤਮਾ ਦੀ, ਕਿਉਂਕਿ ਸ਼ਬਦ ਰਾਹੀਂ ਮਿਲਣਾ ਉਹਨੇ ਸਿੱਧਾ ਦੇਹ ਧਾਰ ਕੇ ਜਾਂ ਰੂਪ ਧਾਰ ਕੇ ਨਹੀਂ ਆਉਣਾ, ਕਿਉਂਕਿ ਉਹ ਤਾਂ ਗੁਰਬਾਣੀ ਦੇ ਵਿੱਚ ਪੰਕਤੀ ਲਿਖੀ ਹੋਈ ਆ, ਉਹ ਮੁਖ ਜਲੋ ਜੋ ਕਹੇ ਠਾਕਰ ਜੂਨੀ। ਮਹਾਰਾਜ ਕਹਿੰਦੇ ਉਹ ਤਾਂ ਮੂੰਹ ਸੜ ਕੇ ਸੁਆਹ ਹੋ ਜੇ ਜਿਹੜਾ ਕਹਿੰਦਾ ਵੀ ਠਾਕਰ ਜੂਨੀ ਵਿੱਚ ਆਉਂਦਾ। ਉਹ ਜੂਨੀ ਨਹੀਂ, ਅਜੂਨੀ ਆ, ਜੂਨਾਂ ਵਿੱਚ ਨਹੀਂ ਆਉਂਦਾ, ਕੋਈ ਸਰੀਰ ਧਾਰਨ ਨਹੀਂ ਕਰਨਾ ਉਹਨੇ। ਸਾਨੂੰ ਸ਼ਬਦ ਰਾਹੀਂ ਪ੍ਰਭੂ ਪਰਮਾਤਮਾ ਨੇ ਮਿਲਣਾ ਅਤੇ ਸ਼ਬਦ ਦੇ ਨਾਲ ਸਾਡਾ ਪਿਆਰ ਹੋਵੇ। ਸ਼ਬਦ ਦੇ ਨਾਲ ਪਿਆਰ ਜਦੋਂ ਪਏਗਾ ਤਾਂ ਅਸੀਂ ਸ਼ਬਦ ਦੀ ਗੱਲ ਮੰਨਾਂਗੇ। ਜਿਵੇਂ ਪਹਿਲਾ ਸ਼ਬਦ ਹੀ ਹੈ ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਏਕ ਓੰਕਾਰ ਨੇ ਹੀ ਸਾਰਾ ਕੁਛ ਮਿਟਾ ਤਾ ਵੀ ਬਸ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਆ, ਤੈਨੂੰ ਪੈਦਾ ਕਰਨ ਵਾਲਾ ਅਤੇ ਤੈਨੂੰ ਦਾਤਾਂ ਦੇਣ ਵਾਲਾ, ਤੇਰੀ ਸਾਂਭ ਸੰਭਾਲ ਕਰਨ ਵਾਲਾ। ਦਾਤਾਂ ਕਿਹੜੀਆਂ? ਸਾਡਾ ਮਾਤਾ ਤੁਹਾਡਾ ਦਾਤਾਂ ਕਿੱਥੇ ਆ? ਸਾਡਾ ਤਾਂ ਆਹ ਕੰਮ ਨਹੀਂ ਹੋਇਆ, ਉਹ ਨਹੀਂ ਹੋਇਆ। ਨਹੀਂ ਭਾਈ, ਦਾਤਾਂ ਕਿਹੜੀਆਂ ਨੇ? ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਵੀ ਆਕਸੀਜਨ ਉਹਦੀ ਦਾਤ ਹੈ, ਜਿੱਦੇ ਉਹਨੇ ਆਕਸੀਜਨ ਰੋਕਤੀ ਉਹਦੇ ਡੈੱਡ ਬੋਡੀ ਆ, ਚੱਲ ਲੱਕੜਾਂ ਦੇ ਢੇਰ 'ਤੇ ਜਾਏਗਾ ਫਿਰ ਉਹਦੇ। ਠੀਕ ਹੈ ਜੀ। ਪਾਣੀ ਉਹਦੀ ਦਾਤ ਹੈ, ਪਾਣੀ ਨਾ ਮਿਲੇ ਤਾਂ ਡੈੱਡ ਬੋਡੀ ਆ, ਚੱਲ ਲੱਕੜਾਂ ਦੇ ਢੇਰ 'ਤੇ। ਪਦਾਰਥ ਛਕਣ ਵਾਸਤੇ ਪੈਦਾ ਕਰਦਾ ਅਕਾਲ ਪੁਰਖ ਵਾਹਿਗੁਰੂ ਕੁਦਰਤ ਦੇ ਨਿਯਮ ਮੁਤਾਬਕ। ਜ਼ਮੀਨ ਕੁਦਰਤ ਹੈ, ਬੀਜ ਕੁਦਰਤ ਹੈ, ਹਵਾ ਪਾਣੀ ਕੁਦਰਤ ਹੈ। ਕੁਦਰਤ ਦੇ ਮੁਤਾਬਕ ਸਭ ਕੁਛ ਪੈਦਾ ਕਰਦਾ ਅਕਾਲ ਪੁਰਖ ਵਾਹਿਗੁਰੂ ਅਤੇ ਉਹ ਤੇਰਾ ਜੀਵਨ ਹੈ। ਠੀਕ ਹੈ ਜੀ, ਕੁਦਰਤ ਦੇ ਮੁਤਾਬਕ ਤੇਰਾ ਜੀਵਨ ਚਲਾ ਰਿਹਾ ਅਕਾਲ ਪੁਰਖ ਵਾਹਿਗੁਰੂ। ਕਈ ਕਹਿ ਦੇਣਗੇ ਬਾਈ ਕੁਦਰਤ ਤਾਂ ਹੈਗੀ ਆ ਪਰ ਰੱਬ ਹੈ ਨਹੀਂ। ਨਾ ਭਾਈ, ਜਿਹੜੇ ਜਿਹੜੀ।